ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਗਾਇਸ ਆਪਾਂ ਤੁਹਾਨੂੰ ਦੱਸਾਂਗੇ ਕਿ ਭਰ ਕੇ ਟਿੰਡੇ ਕਿਸ ਤਰ੍ਹਾਂ ਬਣਾਏ ਜਾਂਦੇ ਆ, ਤੇ ਅੱਜ ਆਪਾਂ ਤੁਹਾਨੂੰ ਭਰ ਕੇ ਟਿੰਡੇ ਬਣਾਉਣ ਦੀ ਜਾਚ ਸਿਖਾਵਾਂਗੇ ਜੀ। ਜਿਨ੍ਹਾਂ ਨੂੰ ਨਹੀਂ ਜਾਚ, ਉਹ ਸਿੱਖ ਸਕਦੇ ਨੇ ਸਾਡੇ ਕੋਲੋਂ। ਹੈਲੋ ਗਾਇਸ, ਪਹਿਲਾਂ ਆਪਾਂ ਇਹਨਾਂ ਨੂੰ ਧੋਣ ਤੋਂ ਪਹਿਲਾਂ ਆਪਾਂ ਇਹਨੂੰ ਛਿਲਕੇ ਉਤਾਰਨੇ ਆ। ਹੁਣ ਆਪਾਂ ਇਹਦੇ ਛਿਲਕੇ ਉਤਾਰਾਂਗੇ। ਇਸ ਤਰ੍ਹਾਂ ਤੁਸੀਂ ਇਹਦੇ ਉੱਪਰੋਂ ਛਿਲਕੇ ਉਤਾਰ ਲੈਣੇ ਆ। ਇਹਨੂੰ ਪੋਲੇ ਪੋਲੇ ਤੁਸੀਂ ਛਿੱਲਣਾ ਵਾ ਉੱਪਰੋਂ। ਛਿਲਕੇ ਉਤਾਰਨ ਤੋਂ ਬਾਅਦ ਇਹਨਾਂ ਨੂੰ ਤੁਸੀਂ ਵਾਸ਼ ਕਰਨਾ। ਹਾਂਜੀ, ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਛਿੱਲਣਾ ਵਾ ਤੇ ਛਿੱਲ ਕੇ ਆਪਾਂ ਦੂਸਰੇ ਭਾਂਡੇ ਦੇ ਵਿੱਚ ਇਹਨੂੰ ਰੱਖਣਾ, ਤੇ ਛਿੱਲਣ ਤੋਂ ਬਾਅਦ 'ਚ ਇਹਨੂੰ ਤੁਸੀਂ ਵਾਸ਼ ਕਰਨਾ ਆ। ਟਿੰਡੇ ਆਪਾਂ ਬਿਲਕੁਲ ਛਿੱਲ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਵਾਸ਼। ਤੇ ਆਓ ਆਪਾਂ ਇਹਨਾਂ ਨੂੰ ਕਰਦੇ ਹਾਂ ਵਾਸ਼। ਹਾਂਜੀ ਹਾਂਜੀ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਵਾਸ਼। ਚੰਗੀ ਤਰ੍ਹਾਂ ਇਹਨਾਂ ਨੂੰ ਤੁਸੀਂ ਮਲ ਮਲ ਕੇ ਧੋਣਾ ਵਾ ਤੇ ਧੋ ਕੇ ਤੁਸੀਂ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦੇਣਾ। ਇਸ ਤਰ੍ਹਾਂ ਤੁਸੀਂ ਧੋਣਾ ਇਹਨੂੰ, ਤੇ ਜਦੋਂ ਆਪਣਾ ਪਾਣੀ ਨਿਚੜ ਜਾਏਗਾ ਇਹਦੇ ਵਿੱਚੋਂ ਤੇ ਫਿਰ ਤੁਸੀਂ ਇਹਨੂੰ ਚੀਰੇ ਦੇਣੇ। ਇਹਦੇ ਵਿੱਚ ਵੀ ਤੁਸੀਂ ਪਾਣੀ ਬਿਲਕੁਲ ਵੀ ਐਡ ਨਹੀਂ ਹੋਣ ਦੇਣਾ। ਤੇ ਹਾਂਜੀ, ਹੁਣ ਆਪਾਂ ਇਹਨਾਂ ਨੂੰ ਵਾਸ਼ ਕਰ ਲਿਆ ਵਾ ਤੇ ਇਹਨੂੰ ਆਪਾਂ ਇਹਦੇ ਉੱਪਰ ਛਿੱਕੂ ਦੇ ਵਿੱਚ ਪਾ ਕੇ ਤੇ ਇਹਦੇ ਪਤੀਲੇ ਦੇ ਉੱਪਰ ਰੱਖ ਦੇਣਾ ਤਾਂ ਕਿ ਆਪਣਾ ਪਾਣੀ ਜਿਹੜਾ ਨੁੱਚੜ ਜਾਵੇ। ਤੇ ਆਪਣੇ ਜਿਹੜੇ ਟਿੰਡੇ ਆ ਆਪਾਂ ਧੋ ਲਏ ਸੀ, ਤੇ ਧੋ ਕੇ ਵੇਖੋ ਐ ਚੰਗੀ ਤਰ੍ਹਾਂ ਸੁੱਕ ਗਏ ਆ, ਪਾਣੀ ਇਹਨਾਂ ਦਾ ਬਿਲਕੁਲ ਨੁੱਚੜ ਗਿਆ ਵਾ, ਬਿਲਕੁਲ ਵੀ ਪਾਣੀ ਨਹੀਂ ਹੈਗਾ ਨਾਲ। ਹਾਂਜੀ ਜੀ, ਹੁਣ ਆਪਾਂ ਪਿਆਜ਼ ਨੂੰ ਕਰਾਂਗੇ ਵਾਸ਼ ਤੇ ਫਿਰ ਵਾਸ਼ ਕਰਕੇ ਤੇ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਚੰਗੀ ਤਰ੍ਹਾਂ ਤੁਸੀਂ ਪਿਆਜ਼ ਜਿਹੜੇ ਆ ਵਾਸ਼ ਕਰ ਲੈਣੇ ਆ। ਤੇ ਇਹ ਸਾਡੀਆਂ ਹੈਗੀਆਂ ਮਿਰਚਾਂ, ਇਹ ਵੀ ਤੁਸੀਂ ਨਾਲ ਹੀ ਵਾਸ਼ ਕਰ ਲੈਣੀ। ਤੇ ਪਿਆਜ਼ਾਂ ਨੂੰ ਆਪਾਂ ਐਦਾਂ ਕਰਕੇ ਰੱਖ ਦੇਣਾ ਵਾ, ਜਿਹੜਾ ਪਾਣੀ ਇਹਨਾਂ ਦਾ ਨੁੱਚੜ ਜਾਵੇ। ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲੈਣਾ ਪੈਂਦਾ ਇਸ ਤਰ੍ਹਾਂ। ਪਿਆਜ਼ ਤੇ ਮਿਰਚਾਂ ਆਪਣੀਆਂ ਧੋ ਗਈਆਂ ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜਨਾ ਵਾ, ਜਿਹੜਾ ਪਾਣੀ ਆਪਣਾ ਨੀਚੇ ਉਹ ਨੁੱਚੜ ਜਾਵੇ, ਪਾਣੀ ਮਾੜਾ ਜਿਹਾ ਵੀ ਇਹਦੇ ਵਿੱਚ ਨਾ ਨਿਕਲੇ, ਕਿਉਂਕਿ ਪਿਆਜ਼ਾਂ ਦੇ ਵਿੱਚੋਂ ਜਦੋਂ ਆਪਾਂ ਗ੍ਰਾਈਂਡ ਕਰਦੇ ਹਾਂ ਤੇ ਫਿਰ ਆਪਣਾ ਪਾਣੀ ਵਿੱਚੋਂ ਨਿਕਲਣਾ ਹੈ। ਜਿਹੜਾ ਤੇਲ ਆਪਾਂ ਕੜਾਈ ਦੇ ਵਿੱਚ ਗਰਮ ਹੋਣ ਲਈ ਰੱਖ ਲਿਆ ਆ, ਤੇ ਹੁਣ ਆਪਾਂ ਕਰਾਂਗੇ ਆਪਣਾ ਮਸਾਲਾ ਤਿਆਰ। ਇਹ ਆਪਣੇ ਪਿਆਜ਼ ਜਿਹੜੇ ਆ ਸੁੱਕ ਗਏ ਆ, ਪਾਣੀ ਵੇਖੋ ਨੁੱਚੜ ਗਿਆ, ਤੇ ਹੁਣ ਆਪਾਂ ਇਹਨਾਂ ਨੂੰ ਪਤਲਾ ਪਤਲਾ ਚੀਰਾਂਗੇ ਤੇ ਫਿਰ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਇਸ ਤਰ੍ਹਾਂ ਪਤਲਾ ਪਤਲਾ ਚੀਰਨਾ ਇਹਨਾਂ ਨੂੰ।
ਹਾਂਜੀ, ਪਿਆਜ਼ ਆਪਾਂ ਕੱਟ ਲਿਆ ਤੇ ਹੁਣ ਆ ਜਿਹੜੀਆਂ ਮਿਰਚਾਂ ਮਿਰਚਾਂ ਨੂੰ ਆਪਾਂ ਪਹਿਲਾਂ ਕਰਾਂਗੇ ਗ੍ਰਾਈਂਡ। ਹਾਂਜੀ, ਮਿਰਚਾਂ ਨੂੰ ਕਰਾਂਗੇ ਆਪਾਂ ਗ੍ਰਾਈਂਡ। ਇਹਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ, ਇਹਦੇ ਨਾਲ ਤੁਹਾਡੇ ਬਹੁਤ ਹੀ ਸਪਾਈਸੀ ਜਿਹੜੇ ਟੀਂਡੇ ਉਹ ਬਣਨਗੇ, ਕਰਾਰੇ ਬਣਨਗੇ। ਹਾਂਜੀ, ਮਿਰਚਾਂ ਆਪਣੀਆਂ ਗ੍ਰਾਈਂਡ ਹੋ ਚੁੱਕੀਆਂ। ਹੁਣ ਆਪਾਂ ਮਿਰਚਾਂ ਨੂੰ ਕੱਢ ਲਵਾਂਗੇ ਤੇ ਹੁਣ ਆਪਾਂ ਕਰਾਂਗੇ ਪਿਆਜ਼ ਗ੍ਰਾਈਂਡ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਪਿਆਜ਼ ਗ੍ਰਾਈਂਡ। ਪਿਆਜ਼ਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਹਾਂਜੀ, ਪਿਆਜ਼ਾਂ ਨੂੰ ਵੀ ਤੁਸੀਂ ਇਸ ਤਰੀਕੇ ਨਾਲ ਗ੍ਰਾਈਂਡ ਕਰ ਲੈਣਾ। ਇਹਨੂੰ ਮੋਟਾ ਨਹੀਂ ਰੱਖਣਾ, ਥੋੜਾ ਬਰੀਕ ਰੱਖਣਾ ਪਿਆਜ਼। ਤੇ ਹਾਂਜੀ, ਇਹਦੇ ਵਿੱਚ ਜਿਹੜਾ ਪਾਣੀ ਹੈ ਤੁਸੀਂ ਚੰਗੀ ਤਰ੍ਹਾਂ ਕੱਢ ਲੈਣਾ ਪਿਆਜ਼ਾਂ ਦੇ ਵਿੱਚੋਂ, ਕਿਉਂਕਿ ਇਹਦੇ ਨਾਲ ਜਿਹੜਾ ਪਾਣੀ ਜੇ ਤੁਹਾਡਾ ਵਿੱਚ ਰਹਿ ਜਾਏਗਾ ਤੇ ਇਹਦੇ ਨਾਲ ਤੁਹਾਡੇ ਟੀਂਡਿਆਂ ਦੇ ਵਿੱਚ ਜਿਹੜੇ ਪਿਆਜ਼ ਉਹ ਠਹਿਰਨੇ ਨਹੀਂ, ਤੇ ਇਸ ਕਰਕੇ ਇਹਨੂੰ ਪਾਣੀ ਨੂੰ ਤੁਸੀਂ ਮਾੜਾ ਮਾੜਾ ਕੱਢ ਦੇਣਾ। ਨਿਚੋੜ ਲਏ ਸੀ, ਵੇਖੋ ਪਾਣੀ ਸਾਰਾ ਕੱਢ ਲਿਆ ਪਿਆਜ਼ਾਂ ਦੇ ਵਿੱਚੋਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਿਰਚਾਂ, ਸਾਰੇ ਮਸਾਲੇ ਇਹਦੇ ਵਿੱਚ ਐਡ ਕਰਾਂਗੇ। ਮਿਰਚਾਂ ਵੀ ਤੁਸੀਂ ਪਾ ਦੇਣੀਆਂ, ਚੰਗੀ ਤਰ੍ਹਾਂ ਇਹਨੂੰ ਇਹਦੇ ਵਿੱਚ ਹਿਲਾ ਲੈਣਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਮਿਰਚਾਂ ਜਿਹੜੀਆਂ ਮਿਕਸ ਕਰਤੀਆਂ ਸੀ ਤੇ ਹੁਣ ਆਪਾਂ ਪਹਿਲੇ ਨੰਬਰ ਤੇ ਪਾਵਾਂਗੇ ਇਹ ਤੇ ਨਾਰਦਾਣਾ। ਇੱਕ ਇੱਕ ਚਮਚ ਆਪਾਂ ਨਾਰਦਾਣੇ ਦਾ ਪਾਤਾ ਸੀ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਇੱਕ ਚਮਚ ਹਲਦੀ ਤੇ ਇੱਕ ਚਮਚ ਹੀ ਆਪਾਂ ਲਵਾਂਗੇ ਗਰਮ ਮਸਾਲਾ ਤੇ ਦੋ ਚਮਚ ਆਪਾਂ ਲਵਾਂਗੇ ਨਮਕ ਦੇ, ਕਿਉਂਕਿ ਨਮਕ ਜਿਹੜਾ ਆ ਉਹ ਤੁਸੀਂ ਮਿਰਚ ਚੰਗੀ ਤਰ੍ਹਾਂ ਇਹਨੂੰ ਹਿਲਾਉਣਾ ਆ ਤੇ ਮਿਕਸ ਕਰਨਾ ਪਿਆਜ਼ਾਂ ਦੇ ਵਿੱਚ। ਇਹ ਹਾਂਜੀ, ਵੇਖੋ ਆਪਾਂ ਪਿਆਜ਼ ਜਿਹੜੇ ਨਿਚੋੜੇ ਸੀ, ਬਿਲਕੁਲ ਵੀ ਪਾਣੀ ਨਹੀਂ ਆ ਰਿਹਾ ਇਹਦੇ ਵਿੱਚ। ਵੇਖੋ ਕਿੱਡੇ ਵਧੀਆ ਸੁੱਕੇ ਸੁੱਕੇ ਪਿਆਜ਼ ਆਪਣੇ ਨਜ਼ਰ ਆ ਰਹੇ ਆ ਨਾ। ਉਸ ਤਰ੍ਹਾਂ ਬਹੁਤ ਜ਼ਿਆਦਾ ਪਾਣੀ ਵਿੱਚੋਂ ਨਿਕਲਦਾ ਸੀ, ਇਸ ਕਰਕੇ ਆਪਾਂ ਨਿਚੋੜ ਲਏ। ਹਾਂਜੀ, ਮਸਾਲੇ ਆਪਣੇ ਬਿਲਕੁਲ ਰੈਡੀ ਹੋ ਚੁੱਕੇ ਆ, ਬਿਲਕੁਲ ਮਿਕਸ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਟੀਂਡਿਆਂ ਦੇ ਅੰਦਰ ਭਰਾਂਗੇ। ਆਪਾਂ ਲਗਾਵਾਂਗੇ ਕੱਟ। ਪਹਿਲਾਂ ਐਸ ਰੁੱਖ ਲਗਾਉਣਾ ਤੁਸੀਂ ਤੇ ਫਿਰ ਤੁਸੀਂ ਐਸ ਰੁੱਖ ਲਗਾਉਣਾ ਤੇ ਫਿਰ ਤੁਸੀਂ ਐਸ ਰੁੱਖ ਲਗਾਉਣਾ। ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਤੁਸੀਂ ਕੱਟ ਲਗਾਉਣੇ, ਚਾਰੇ ਪਾਸੇ ਤੁਸੀਂ ਕੱਟ ਲਗਾ ਲੈਣੇ। ਇਸ ਤਰ੍ਹਾਂ ਸਾਡਾ ਮੂੰਹ ਜਿਹੜਾ ਹੈ ਟਿੰਡਿਆਂ ਦਾ ਖੁੱਲਦਾ ਪਿਆ ਨਾ, ਤੇ ਇਹ ਆਪਾਂ ਮਸਾਲੇ ਦੇ ਨਾਲ ਭਰ ਲੈਣੇ। ਹਾਂਜੀ, ਕੱਟ ਆਪਣੇ ਲੱਗ ਚੁੱਕੇ ਨੇ ਤੇ ਹੁਣ ਆਪਾਂ ਮਸਾਲਾ ਭਰਾਂਗੇ। ਤੇ ਮਸਾਲਾ ਤੁਸੀਂ ਇਸ ਤਰੀਕੇ ਨਾਲ ਭਰਨਾ ਇਹਦੇ ਵਿੱਚ, ਇਸ ਤਰੀਕੇ ਨਾਲ। ਇਹਦੇ ਨਾਲ ਤੁਹਾਡਾ ਟਿੰਡਾ ਜਿਹੜਾ ਬਿਲਕੁਲ ਵੀ ਟੁੱਟੇਗਾ ਨਹੀਂ। ਚਾਰ ਕੱਟ ਲਗਾਣੇ ਤੁਸੀਂ।
ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਭਰ ਲੈਣਾ ਹੈ। ਦੇਖੋ, ਇਸ ਤਰ੍ਹਾਂ ਤੁਹਾਡਾ ਟੀਂਡਾ ਬਿਲਕੁਲ ਵੀ ਟੁੱਟੇਗਾ ਨਹੀਂ। ਹੁਣ ਆਪਣੇ ਟੀਂਡੇ ਜਿਹੜੇ ਭਰ ਕੇ ਬਿਲਕੁਲ ਰੈਡੀ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਕਰਾਂਗੇ ਐਡ। ਇਸ ਤਰੀਕੇ ਨਾਲ ਤੁਸੀਂ ਰੱਖਣੇ ਸਿੱਧੇ ਸਿੱਧੇ। ਪਹਿਲਾਂ ਮੇਰੇ ਕੋਲ ਜਿਹੜਾ ਪੁੱਠਾ ਹੋ ਗਿਆ ਵਾ, ਪਰ ਆਪਾਂ ਸਿੱਧਾ ਰੱਖਣਾ ਹੈ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਇਹਨੂੰ ਸਿੱਧੇ ਰੱਖਦੇ ਜਾਣਾ ਸਾਰੇ। ਹਾਂਜੀ ਜੀ, ਟੀਂਡੇ ਆਪਾਂ ਕੜਾਈ ਦੇ ਵਿੱਚ ਪਾ ਚੁੱਕੇ ਹਾਂ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੱਕਣ ਦੇਣਾ। ਆਪਣੇ ਟੀਂਡੇ ਜਿਹੜੇ ਬਣ ਕੇ ਬਿਲਕੁਲ ਰੈਡੀ ਹੋ ਚੁੱਕੇ ਆ, ਕ੍ਰਿਸਪੀ ਕ੍ਰਿਸਪੀ, ਕਿੰਨਾ ਸੋਹਣਾ ਇਹਦੇ ਉੱਤੇ ਕਲਰ ਆਇਆ। ਦੇਖੋ, ਟੀਂਡੇ ਆਪਣੇ ਬਿਲਕੁਲ ਮਸਾਲਾ ਵੀ ਵਿੱਚੋਂ ਜਿਹੜਾ ਨਹੀਂ ਨਿਕਲਿਆ। ਵੇਖੋ ਕਿੱਡੇ ਸੋਹਣੇ ਆ ਬਣ ਕੇ ਤਿਆਰ ਹੋ ਗਏ ਗਾਇਸ। ਤੇ ਆਪਣੇ ਟੀਂਡੇ ਜਿਹੜੇ ਬਣ ਕੇ ਆ ਰੈਡੀ ਹੋ ਚੁੱਕੇ ਆ। ਵੇਖੋ ਕਿੱਡਾ ਸੋਹਣਾ ਇਹਦੇ ਉੱਤੇ ਟੇਸਟ ਆਇਆ। ਵੇਖੋ ਕਿੰਨੇ ਯਮੀ ਯਮੀ ਲੱਗ ਰਹੇ ਆ ਤੇ ਕ੍ਰਿਸਪੀ ਕ੍ਰਿਸਪੀ ਲੱਗ ਰਹੇ ਆ। ਜੇ ਇਦਾਂ ਦੀ ਵੀਡੀਓ ਤੁਹਾਨੂੰ ਪਸੰਦ ਲੱਗਦੀ ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਕਰੋ ਜੀ।